ਮੈਂ ਇੱਥੇ ਨਾ ਇੱਕ ਗੱਲ ਦੱਸੂਗਾ ਹੁਣ ਮੈਂ ਕਿ ਅ, ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਜੇਕਰ ਤੁਹਾਡੇ ਪਿੰਡ 'ਚ ਕੋਈ ਬੰਦਾ ਕੰਮ ਕਰਦਾ ਵਧੀਆ ਨਾ, ਯਾਰ ਉਹਨੂੰ ਸਾਥ ਦਿਆ ਕਰੋ।
ਤੁਹਾਨੂੰ ਦੱਸ ਦੇਣਾ ਭਾਜੀ। ਹੂੰ। ਹਾਂ, ਟੋਕਿਆ ਨਾ ਕਰੋ।
ਮੈਨੂੰ ਮੈਨੂੰ ਸਾਥ ਨਹੀਂ ਮਿਲਿਆ ਵੀਰੇ ਮੇਰੇ ਪਿੰਡ 'ਚੋਂ।
ਸਾਥ ਨਹੀਂ ਮਿਲਿਆ। ਅੱਛਾ ਅੱਛਾ।
ਮੇਰੇ ਪਿੰਡ 'ਚੋਂ ਦਸ ਬਾਰਾਂ ਹਜ਼ਾਰ ਵੋਟ ਹੋਵੇ, ਮੈਂ ਗਿਣਤੀ ਦੇ ਬੰਦੇ ਗਿਣਾ ਸਕਦਾ ਜਿਨ੍ਹਾਂ ਦਾ ਮੈਨੂੰ ਸਾਥ ਆ।
ਹਾਂ।
ਇੱਕ ਡਾਕਟਰ ਅਹ, ਚੇਸ ਸਾਹਿਬ ਆ ਜੀ ਇੱਥੇ, ਉਹਨਾਂ ਦਾ ਸਾਥ ਆ।
ਅੱਛਾ
ਇੱਕ ਮਹਿਲ ਸਿੰਘ ਨੰਬਰਦਾਰ ਆ, ਉਹਨਾਂ ਦਾ ਸਾਥ, ਗੁਰਵਿੰਦਰ ਮੁੰਡਾ ਵਾ, ਸੁੱਖ ਵਾ ਇੱਕ, ਬਸ ਗਿਣਤੀ ਦੇ ਜਿਨ੍ਹਾਂ ਦਾ ਮੈਨੂੰ ਸਾਥ ਮਿਲਿਆ, ਨਹੀਂ ਤੇ ਕਿਸੇ ਨੇ ਵੀ ਮੈਨੂੰ ਉਹ ਕੀਤਾ ਨਹੀਂ।
ਅੱਛਾ ਅੱਛਾ।
ਜਿੱਦਾਂ ਲੁਧਿਆਣੇ ਯੂਨੀਵਰਸਿਟੀ 'ਚ ਆਪਣੀ ਮੋਟਰ ਨੂੰ ਵਧੀਆ ਉਧਰ ਸਨਮਾਨਿਤ ਉੱਥੇ ਕੀਤਾ ਗਿਆ ਕਿ ਪੰਜਾਬ ਦੀ ਸੋਹਣੀ ਮੋਟਰ ਦਾ।
ਕੀ ਅੱਛਾ, ਤੁਹਾਨੂੰ ਕੀਤਾ ਗਿਆ?
ਹਾਂਜੀ, ਪਰ ਮੈਂ ਗਿਆ ਨਹੀਂ ਸੀ।
ਗਿਆ ਜਾਣਾ ਸੀ ਕਿਤੇ।
ਤੇ ਉਹ ਉੱਥੋਂ ਕੀਤਾ ਗਿਆ। ਮੈਨੂੰ ਪ੍ਰੋਫੈਸਰਾਂ ਨੇ ਬਾਅਦ ਚ ਫੋਨ ਕਰਕੇ ਪੁੱਛਿਆ ਕਿ ਯਾਰ ਅਹ, ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਤੇਰੀ ਮੋਟਰ ਇੰਜ ਕਰਕੇ ਆਈ ਆ ਤੇ ਕੁਝ ਪਿੰਡ ਦੇ ਸਰਪੰਚਾਂ ਨੇ ਸ਼ਾਬਾਸ਼ੇ ਦਿੱਤੀ ਕਿ ਪਿੰਡ ਦੇ ਲੋਕਾਂ ਨੇ?
ਅੱਛਾ, ਨਹੀਂ ਕਿਸੇ ਨੇ।
ਨਹੀਂ ਵੀਰ ਜੀ, ਮੈਨੂੰ ਕ- ਨੁਕਸਾਨ ਜ਼ਰੂਰ ਪਿੰਡ ਦੇ ਲੋਕਾਂ ਨੇ ਇੱਥੇ ਕੀਤਾ, ਪਰ ਕਿਸੇ ਨੇ ਵੀ ਮੈਨੂੰ ਕਹਿ ਲਓ ਕਿ ਉਤਸ਼ਾਹਿਤ ਜਾਂ ਪਿੰਡ ਦੇ ਬੰਦੇ ਨੇ ਆਪਣਾ ਨਾਂ ਇੱਕ ਲੈਵਲ ਤੇ ਕੀਤਾ ਹੋਵੇ ਤੇ ਪਿੰਡ ਦੇ ਵਿੱਚੋਂ ਕਿਸੇ ਤੋਂ ਇਹ ਨਾ ਹੋਏ ਸ਼ਾਬਾਸ਼ ਏ ਪੁੱਤਰਾ ਨਾ ਕਰਤਾ ਯਾਰ।
ਨਾਲੇ ਉਲਟਾ ਤੁਸੀਂ ਦੱਸਦੇ ਵੀ ਨੁਕਸਾਨ ਹੀ ਕੀਤਾ। ਅੱਛਾ। ਉਹ ਕਹਿੰਦੇ ਹੁੰਦੇ ਆ ਨਾ ਵੀ ਸੜਨ ਵਾਲੇ ਬਾਹਲੇ ਹੁੰਦੇ ਆ, ਹਨਾ?
ਹਾਂ ਹਾਂ, ਵੇਖ ਕੇ ਨਾ
ਹਾਂਜੀ, ਹੁਣ ਜਿੱਦਾਂ ਵੀਰ ਨੇ ਇਹ ਗੱਲ ਕਹੀ ਹੈ ਨਾ ਕਿ ਪਾਸੋਂ ਮੈਨੂੰ ਇੰਨਾ ਕੁ ਪਿਆਰ ਮਿਲਦਾ, ਇੰਨਾ ਕੁ ਰਿਸਪੌਂਸ ਮਿਲਦਾ ਨਾ ਵੀਰ ਜੀ,
ਹੁਣ ਤੁਹਾਡੇ ਕੋਲੇ ਤਾਂ ਦੂਰੋਂ। ਹਾਂ,
ਬੜਾ ਦਿਲ ਨੂੰ ਵੀ ਇੱਕ ਖੁਸ਼ੀ ਹੁੰਦੀ ਕਿ ਮੇਰੀ ਮਾਝੇ ਦੀ ਮਤਲਬ ਵੀ ਲਾਗੇ ਕਿਸੇ ਨੇ ਗੱਲ ਕੀਤੀ ਆ, ਹਨਾ ਵੀ ਤੁਸੀਂ।
ਮੈਂ ਕਹਿ ਨਹੀਂ ਸਕਦਾ।
ਮੈਂ ਕਹੀ ਆ ਨਾ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਜਗ੍ਹਾ ਕਿਤੇ ਵੀ ਨਹੀਂ।